ਵੇ ਬੀਤਿਆ ਜਾਵੇ, ਨਿੱਕੇ ਨਿੱਕੇ ਨਿਆਣੇ ਤੁਹਾਡੇ ਚਿਹਰਿਆ ਵੇ ਮੇਰੇ ਵੀਰੋ।
ਜੋ ਉੱਦਣ ਮੈਨੂੰ ਦਿਨੇ ਪਹਿਲਾਂ ਧਮਕੀ ਮਿਲੀ ਤੇ ਮੈਂ ਥਾਣੇ ਗਿਆ। ਥਾਣੇ ਥਾਣੇ ਵਾਲਿਆਂ ਨੇ ਆਖਿਆ ਵੀ ਪੁਲਿਸ ਆਈ ਘਰ ਮੇਰੇ, ਸੀ ਸੀ ਟੀ ਵੀ ਵੀ ਹੈਗੀ ਮੇਰੇ ਘਰ। ਮੇਜਰ ਸਿੰਘ ਥਾਣੇਦਾਰ ਆਇਆ, ਮੇਜਰ ਸਿੰਘ ਉਹ ਤੋਂ ਫੇਰਾ ਫੂਰਾ ਮਾਰ ਕੇ ਚਲ ਗਿਆ, ਕਹਿੰਦਾ ਵੀ ਨਹੀਂ ਕੋਈ ਗੱਲ ਨਹੀਂ। ਮੈਨੂੰ ਫਿਰ ਮੈਨੂੰ ਪਤਾ ਲੱਗਾ ਵੀ ਉਹ ਮੁੰਡੇ ਛੋਟੇ ਛੋਟੇ ਨਾ ਗਏ ਉਹ ਮਾੜੀ ਬੱਚਿਆਂ ਮੇਰੀ ਪੈਲੀ ਪਾਣੀ ਲਾਉਣ, ਅਤੇ ਮੇਰਾ ਬੇਟਾ ਵਾਪਸ ਚੱਲਿਆ ਸੀ ਉਸ ਦਿਨ ਆਪਣੀ ਨੌਕਰੀ 'ਤੇ। ਉਹ ਬਾਬੇ ਮੰਝ ਮੱਥਾ ਟੇਕਣ ਡਿਆ ਸੀ, ਕਹਿੰਦਾ ਜਦੋਂ ਉਹ ਵਾਪਸ ਮੁੜਿਆ ਤਾਂ ਇਹਨਾਂ ਮਾਰ ਦੇਣਾ ਸੀ ਉਹਨੂੰ। ਅਤੇ ਚਾਚਾ ਮੈਂ ਮੇਜਰ ਸਿੰਘ ਨੂੰ ਫੋਨ ਕੀਤਾ ਵੀ ਸਾਹਿਬ ਉੱਥੇ ਦਵਾ ਦਵ ਆਓ। ਮੇਜਰ ਸਿੰਘ ਨੇ ਮੈਨੂੰ ਕਿਹਾ ਵੀ ਬਾਬੇ ਮੰਝ ਨਹੀਂ ਕੋਈ ਹੈਗਾ ਅਤੇ ਤੁਸੀਂ ਥਾਣੇ ਆ ਜਾਓ। ਜਦੋਂ ਅਸੀਂ ਥਾਣੇ ਗਾੜੀ ਆ ਉਹ ਬੱਤੀਆਂ ਵਾਲੇ ਚੌਂਕ 'ਚ ਗਏ ਅਤੇ ਮੇਜਰ ਸਿੰਘ ਦੀ ਪੁਲਿਸ ਦੀ ਗੱਡੀ ਉਹਦੇ ਲਾਗੇ ਖਲੋਤੀ ਲਾਗੇ ਖਲੋਤੀ ਅਤੇ ਉਹਨਾਂ ਸਾਡੀ ਗੱਡੀ 'ਚ ਘੱਟੋ ਘੱਟ ਸੌ ਫੈਰ ਮਾਰਿਆ। ਪੁਲਿਸ ਵਾਲੇ ਵੀ ਭੱਜ ਗਏ। ਅਸੀਂ ਵੀ ਆਪਣਾ ਬਚਾਅ ਬਚੂਅ ਬਥੇਰਾ ਕੀਤਾ। ਚਾਰ ਤੋਂ ਪੰਜ ਬੰਦੇ ਸੀ, ਉਹ ਸੀ ਸੀ ਟੀ ਵੀ ਘੱਟੋ ਘੱਟ ਵੀ ਪੱਚੀ ਤੋਂ ਤੀਹ ਬੰਦੇ ਸੀ। ਪੁਲਿਸ ਨੇ ਵੀ ਸਾਰੇ ਬੰਦੇ ਵੇਖੇ, ਸਾਰੇ ਪੁਲਿਸ ਇਹ ਸਬ ਇੰਸਪੈਕਟਰ ਮੇਜਰ ਸਿੰਘ ਲਾਗੇ ਖਲੋਤਾ ਹੈ। ਐਸ ਐਸ ਪੀ ਨੂੰ ਵੀ ਇਹ ਗੱਲ ਦਾ ਪਤਾ ਵਾ ਵੀ ਅਸੀਂ ਚਾਰ ਚਾਰ ਹੀ ਬੰਦੇ ਸੀ, ਦੋ ਅਸੀਂ ਮਰ ਗਏ, ਦੋ ਅਸੀਂ ਹਸਪਤਾਲ ਦਾਖਲ ਵਾਂ। ਚਾਰ ਚਾਰ ਗੋਲੀਆਂ ਮੇਰੇ ਸਿਰ 'ਚ ਵੱਜੀਆਂ ਵਾ, ਦੋ ਵੱਜੀਆਂ ਇੱਧਰ। ਅਤੇ ਮੈਂ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਕਹਿਣਾ ਚਾਹੁੰਦਾ ਵਾਂ ਵੀ ਮੈਂ ਪਹਿਲਾਂ ਵੀ ਮੇਰੇ ਕੋਲ ਦਰਖਾਸਤਾਂ ਦੀਆਂ ਕਾਪੀਆਂ ਹੈਗੀਆਂ, ਇਹਨਾਂ ਸਾਰਿਆਂ ਬੰਦਿਆਂ ਦੇ ਨਾਂ ਲਿਖ ਕੇ ਅਤੇ ਮੈਂ ਡੀ ਜੀ ਪੀ ਨੂੰ, ਐਸ ਐਸ ਪੀ ਸਾਹਿਬ ਨੂੰ, ਡੀ I ਜੀ ਸਾਹਿਬ ਨੂੰ। ਇੱਕ ਪਿੰਡ ਨਾ ਹੋਰ ਇੱਕ ਬੰਦੇ ਦੀ ਪਿੰਡ ਲੜਾਈ ਹੋਈ ਪਰਮਜੀਤ ਸਿੰਘ ਦੀ, ਉਹ ਵੀ ਨਾਲ ਹੀ, ਉਹਦਾ ਭਰਾ ਵੀ ਨਾਲ ਸੀ। ਉਹਦਾ ਮੁੰਡਾ ਅਜੇ ਵੀ ਲੋ ਧਮਕੀਆਂ ਬਾਹਰੋਂ ਦਿੰਦਾ ਵੀ ਜੇ ਤੂੰ ਬਚ ਗਿਆ, ਜੇ ਤੇਰੇ ਭਰਾ ਹੀ ਮਰੇ ਆ, ਤੈਨੂੰ ਵੀ ਮਾਰਨਾ। ਐਮ ਐਲ ਏ ਸਾਹਿਬ ਨੂੰ ਵੀ ਉਹਨੇ ਧਮਕੀ ਦਿੱਤੀ।
ਜੋ ਪਿਛ
ਅਜੇ ਤੱਕ ਕੋਈ ਇਨਸਾਫ ਨਹੀਂ ਮਿਲਿਆ, ਕੋਈ ਇਨਸਾਫ ਨਹੀਂ ਮਿਲਿਆ।
ਕੀ ਵਿਸ਼ਵਾਸ ਦਵਾ ਰਹੇ ਪੁਲਿਸ?
ਵਿਸ਼ਵਾਸ ਕਹਿੰਦੇ ਆ ਇਨਸਾਫ ਹੋਊਗਾ, ਜੋ ਲੋਕੇਸ਼ਨਾਂ 'ਚ ਬੰਦੇ ਆਉਣਗੇ ਉਹ ਵੀ ਰੱਖਾਂਗੇ, ਜਿਹੜੇ ਮੂਵੀ 'ਚ ਆਉਣਗੇ ਉਹ ਵੀ ਰੱਖਾਂਗੇ, ਨਜਾਇਜ਼ ਕੋਈ ਨਹੀਂ ਰੱਖਾਂਗੇ। ਪਰ ਇਨਸਾਫ ਬਹੁਤ ਘੱਟ ਮਿਲਦੀ ਆਸ ਆ।
ਪਿਛਲੇ ਦਿਨੀਂ ਜੋ ਵੀ ਸਾਡੇ ਪਿੰਡ 'ਚ ਜਿੰਨੇ ਪਰਚੇ ਹੋਏ ਆ, ਜੇ ਪੁਲਿਸ ਉਹਦੇ ਤੇ ਕੋਈ ਕਾਰਵਾਈ ਕਰਦੀ ਤੇ ਸਾਡੇ ਜਿਹੜੇ ਆ ਇੰਨੇ ਕਤਲ ਹੋਏ ਨਹੀਂ ਹੋਣੇ। ਸਾਡੇ ਪਿੰਡ ਇੰਨੀਆਂ ਦਰਖਾਸਤਾਂ, ਇੰਨੇ ਪਰਚੇ, ਇੱਕ ਵਾਰੀ ਪੁਲਿਸ ਪਿੰਡ 'ਚ ਨਹੀਂ ਆਈ। ਹੁਣ ਬਿਨਾਂ ਵਜ੍ਹਾ ਹੀ ਬੜੇ ਦਿਨ ਹੋ ਗਏ, ਡੇਢ ਸੌ ਬੰਦਾ ਇੱਥੇ ਲਾਇਆ ਜਿਹਦਾ ਕੋਈ ਮਤਲਬ ਨਹੀਂ। ਲੜਾਈ ਚਿੱਟਾ ਫੀਮ ਵੇਚਣ ਦੀ, ਖਾਲਾਂ ਦਾ ਤਾਂ ਕੋਈ ਝਗੜਾ ਹੀ ਨਹੀਂ, ਖਾਲ ਪੱਕੇ ਬਣੇ, ਬਿਨਾਂ ਮਤਲਬ ਉਧਰ ਨੂੰ ਖੜੀ ਜਾਂਦੇ ਆ।
ਅੰਗਰੇਜ਼ ਸਿੰਘ ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਨੇ ਐਸਐਸਪੀ ਨੂੰ ਵੀ ਹਫ਼ਤਾ ਪਹਿਲਾਂ ਦੱਸਿਆ ਸੀ ਕਿ ਮੈਨੂੰ ਥ੍ਰੈਟ ਹੈ, ਔਰ ਉਸ ਤੋਂ ਪਹਿਲਾਂ ਸ਼੍ਰੀ ਹਰਗੋਬਿੰਦਪੁਰ ਥਾਣੇ 'ਚ ਵੀ ਦੱਸਿਆ ਸੀ ਕਿ ਥ੍ਰੈਟ ਹੈਗਾ ਆ, ਤੋ ਉਸ ਮਸਲੇ ਬਾਰੇ ਉਹਨਾਂ ਨੇ ਪੁਲਿਸ ਨੂੰ ਇੰਟੀਮੇਸ਼ਨ ਦਿੱਤੀ ਸੀਗੀ। ਉਹ ਪਰਸਨ ਬਾਰ-ਬਾਰ ਰਾਤ ਦੇ ਟਾਈਮ ਤੇ ਮੈਨੂੰ ਫੋਨ ਕਰ ਰਿਹਾ ਬਾਹਰੋਂ, ਤੋ ਰਾਤ ਦੇ ਟਾਈਮ ਮੈਂ ਸੁੱਤਾ ਪਿਆ ਸੀਗਾ, ਤੇ ਸੁੱਤੇ ਨੇ ਜਦੋਂ ਫੋਨ ਚੁੱਕਿਆ ਤੋ ਅੱਗਿਓਂ ਗੱਲ ਇੱਦਾਂ ਦੀ ਕਰਨ ਲੱਗ ਪਏ, ਬਾਰ-ਬਾਰ ਮੇਰੇ 'ਤੇ ਬਲੇਮ ਕਰਨ ਲੱਗ ਪਏ ਕਿ ਤੁਸੀਂ ਕੀਤਾ ਹੈ, ਤੁਸੀਂ ਕੀਤਾ ਹੈ। ਫਿਰ ਹਾਰ ਕੇ ਗੁੱਸੇ 'ਚ ਮੈਂ ਕਿਹਾ ਚਲ ਮੈਂ ਹੀ ਕੀਤਾ ਹੋਏਗਾ, ਜੋ ਕਰਨਾ ਤੁਸੀਂ ਕਰ ਲਓ। ਇਹ ਵਰਡ ਮੇਰੇ ਹੀ ਹੈ, ਮੈਂ ਇਹ ਤੋਂ ਮੁੱਕਰਦਾ ਨਹੀਂ। ਪਰ ਉਹ ਜਿਹੜਾ ਟਾਈਮ ਸੀਗਾ, ਉਸ ਟਾਈਮ 'ਤੇ ਬੰਦੇ ਦਾ ਸੌਣ ਦਾ ਟਾਈਮ ਹੁੰਦਾ ਆ, ਨੀਂਦ 'ਚ ਹੁੰਦਾ, ਨੀਂਦਰਾ ਹੁੰਦਾ ਹੈ। ਤੋ ਗੱਲ ਕਰਨੀ ਅਗਰ ਕਿਸੇ ਨੇ ਤਾਂ ਵਧੀਆ ਤਰੀਕੇ ਨਾਲ ਕਰੇ। ਉਹਨਾਂ ਦੀ ਗੱਲ ਤੋਂ ਇੱਦਾਂ ਲੱਗਦਾ ਸੀਗਾ ਕਿ ਉਹ ਸਾਰੀ ਦੀ ਸਾਰੀ ਇੱਕ ਗੇਮ ਜਿਹੜੀ ਉਹ ਮੇਰੇ 'ਤੇ ਲਿਆਉਣਾ ਚਾਹੁੰਦੇ ਸੀ, ਜਦੋਂ ਕਿ ਦੋਨੋਂ ਪਾਰਟੀਆਂ ਮੇਰੇ ਲਈ ਬਰਾਬਰ ਨੇ। ਨਾ ਮੈਂ ਉਹਨਾਂ ਦਾ ਪੱਖ ਲੈਂਦਾ, ਨਾ ਮੈਂ ਉਹਨਾਂ ਦਾ ਪੱਖ ਲੈਂਦਾ। ਦੋਨਾਂ ਪਾਰਟੀਆਂ ਦਾ ਜਿਹੜਾ ਹੈ ਸਮਝੌਤਾ ਕਰਾਉਣ ਦੀ ਵੀ ਮੈਂ ਕੋਸ਼ਿਸ਼ ਕੀਤੀ ਇੱਕ ਦੋ ਵਾਰੀ, ਪਰ ਨਹੀਂ ਇਹਨਾਂ ਦੇ ਸਿਰੇ ਚੜ੍ਹਿਆ, ਤੋਂ ਇਹ ਸਭ ਕੁਛ ਵਾਪਰਿਆ। ਔਰ ਰਹੀ ਗੱਲ ਮੇਰੀ ਇਸ ਆਡੀਓ ਦੀ ਜੋ ਵਾਇਰਲ ਹੋ ਰਹੀ ਹੈ, ਇਹ ਆਡੀਓ ਉਹਨਾਂ ਨੇ ਆਪਣੀ ਕੀ ਕਹਿੰਦੇ ਹੁੰਦੇ ਆ ਆਪਣੇ ਤਰੀਕੇ ਦੇ ਨਾਲ ਜਿਹੜੀ ਰਿਕਾਰਡਿੰਗ ਕੀਤੀ ਹੈ, ਔਰ ਰਿਕਾਰਡਿੰਗ 'ਤੇ ਵੀ ਲਾਅ ਆ ਕੇ ਰਿਕਾਰਡਿੰਗ ਬਿਨਾਂ ਪੁੱਛੇ ਨਹੀਂ ਕਰ ਸਕਦਾ ਕੋਈ। ਅਗਰ ਤੁਸੀਂ ਰਿਕਾਰਡਿੰਗ ਕਰ ਰਹੇ ਹੋ ਤਾਂ ਤੁਹਾਨੂੰ ਦੱਸਣਾ ਪੈਣਾ ਵੀ ਮੈਂ ਰਿਕਾਰਡਿੰਗ ਕਰ ਰਿਹਾ ਹਾਂ, ਔਰ ਇਸ 'ਤੇ ਵੀ ਚਲੋ ਕਾਰਵਾਈ ਬਣਦੀ ਆ ਕਿ ਬਿਨਾਂ ਪੁੱਛੇ ਤੋਂ ਰਿਕਾਰਡਿੰਗ ਕੀਤੀ ਔਰ ਫਿਰ ਉਸ ਨੂੰ ਵਾਇਰਲ ਕੀਤਾ। ਇਹ ਸਭ ਕੁਝ ਜਿਹੜਾ ਆ ਇਹ ਗਲਤ ਤਰੀਕੇ ਨਾਲ ਜਿਹੜਾ ਕੀਤਾ ਗਿਆ ਹੈ। ਮੇਰੇ ਫੇਸ ਨੂੰ ਜਿਹੜਾ ਆ ਉਹ ਗਲਤ ਦੱਸਣ ਦੀ ਕੋਸ਼ਿਸ਼ ਕੀਤੀ ਗਈ ਹੈ।
ਤਫਤੀਸ਼ ਜੋ ਹੈ, ਐਫ ਆਈ ਆਰ ਨੰਬਰ ਇਹਦੇ ਵਿੱਚ ਸਤੱਤਰ number F I R police station Shri Hargobindpur ਇਹਦੇ ਵਿੱਚ ਦਰਜ ਕੀਤੀ ਗਈ ਹੈਗੀ ਔਰ ਕੰਸਰਨਡ ਐਸ ਐਚ ਓ ਉਹਨਾਂ ਦੀ ਇਹਦੇ ਵਿੱਚ ਸਸਪੈਂਡ ਕਰਕੇ ਉਹਨੂੰ ਲਾਈਨ ਹਾਜ਼ਰ ਕੀਤੀ ਗਈ ਹੈਗੀ। ਔਰ ਨਾਲੇ ਜੋ ਇਹਦਾ ਤਫਤੀਸ਼ ਜੋ ਹੈਗਾ ਉਹ ਐਸ ਪੀ ਰੈਂਕ ਦੀ ਇੱਕ ਆਫੀਸਰ ਨੇ, ਉਹਨਾਂ ਦੇ ਚੇਅਰਮੈਨਸ਼ਿਪ ਦੇ ਵਿੱਚ ਇੱਕ ਐਸਆਈਟੀ ਜੋ ਹੈਗਾ ਉਹ ਗਠਿਤ ਕੀਤਾ ਗਿਆ ਹੈਗਾ। ਉਹ ਜੋ ਹੈਗਾ ਹੈੱਡਕੁਆਟਰ ਲੈਵਲ ਦੇ ਆਫੀਸਰਸ ਜੋ ਹੈ, ਇਹਨਾਂ ਨੂੰ ਇੰਡੀਪੈਂਡੈਂਟਲੀ ਇਹਦਾ ਤਫਤੀਸ਼ ਕਰਨਗੇ ਜੀ। ਇਹਦੇ ਦੇਖੀਏ ਜੀ, ਇਹਦੇ ਵਿੱਚ ਗੱਲ ਇਹ ਹੈਗਾ ਕਿ ਪੁਲਿਸ ਦੇ ਕੋਲ ਇਨਫੋਰਮੇਸ਼ਨ ਤਦੋਂ ਆਈ ਸੀ ਜਦੋਂ ਦੋਵੇਂ ਪਾਰਟੀ ਉੱਥੇ ਪਹੁੰਚ ਗਈ ਸੀਗੇ ਉਸ ਵੇਲੇ। ਉਹ ਇਸੀ ਲਈ ਜਦੋਂ ਪੁਲਿਸ ਪਾਰਟੀ ਸਾਡੀ ਜੋ ਉਸ ਵੇਲੇ ਉਸ ਏਰੀਆ ਦੇ ਵਿੱਚ ਪੈਟਰੋਲਿੰਗ ਸੀਗੇ, ਤਾਂ ਕਰਕੇ ਤੁਸੀਂ ਦੇਖ ਸਕਦੇ ਹੋ ਜੋ ਵੀਡੀਓਜ਼ ਵੀ ਸਾਹਮਣੇ ਆਏ ਹੋਏ, ਉਹਦੇ ਵਿੱਚ ਪੁਲਿਸ ਦਾ ਜੋ ਵਹੀਕਲ ਹੈਗਾ ਉਹ ਇਮੀਡੀਏਟਲੀ ਉਸੇ ਵੇਲੇ ਉੱਥੇ ਉਸ ਥਾਂ ਤੇ ਪਹੁੰਚ ਜਾਂਦੀ ਹੈਗੀ। ਲੇਕਿਨ ਇਹ ਗੱਲ ਨਹੀਂ ਹੈਗੀ ਕਿ ਉਹਨੂੰ ਐਡਵਾਂਸ 'ਚ ਪਤਾ ਸੀਗਾ ਕਿ ਇਹ ਉੱਥੇ ਜਾ ਕੇ ਇਹਨੇ ਝਗੜਾ ਕਰਨੀ ਸੀਗੀ, ਕਿਉਂਕਿ ਪਿੰਡ ਬਿਠਵਾ ਔਰ ਮੂੜ ਉਹਨਾਂ ਦੇ ਹੈਗੇ ਦੋਵੇਂ ਪਾਰਟੀਆਂ ਜੋ ਝਗੜੇ ਕੀਤੇ ਹੈ। ਲੇਕਿਨ ਇਹ ਜੋ ਝਗੜਾ ਹੋਈ ਹੈ, ਉਹ ਹੋਈ ਹੈ ਲਾਈਟਾਂ ਵਾਲੇ ਚੌਂਕ ਹਰਚੋਵਾਲ ਦੇ ਨੇੜੇ ਹੋਈ ਹੈ। ਤੋ ਇਹਦੇ ਕਰਕੇ ਜੋ ਇਹਦਾ ਇਹ ਜੋ ਐਲੀਗੇਸ਼ਨ ਹੈਗਾ ਕਿ ਪੁਲਿਸ ਨੂੰ ਐਡਵਾਂਸ 'ਚ ਪਤਾ ਸੀਗਾ ਕਿ ਇੱਥੇ ਕੋਈ ਝਗੜਾ ਹੋਣ ਵਾਲੀ ਹੈਗੀ, ਉਹਦੇ ਵਿੱਚ ਜੋ ਹੁਣ ਤੱਕ ਜੋ ਹੈਗਾ ਸੱਚਾਈ ਨਹੀਂ ਪਾਈ ਗਈ। ਉਹ ਇਨਫੋਰਮੇਸ਼ਨ ਉਸ ਵੇਲੇ ਆਈ ਹੈ ਜੀ ਜਦੋਂ ਉਸ ਪਾਰਟੀ ਦੋਵੇਂ ਪਹੁੰਚ ਗਈ ਸੀਗੀ। ਉਹਦੇ ਕਰਕੇ ਪੁਲਿਸ ਦਾ ਤੁਸੀਂ ਦੇਖ ਸਕਦੇ ਆ ਪੁਲਿਸ ਦੀ ਗੱਡੀ ਵੀ ਇਮੀਡੀਏਟਲੀ ਉਸੇ ਵੇਲੇ ਪਹੁੰਚ ਗਈ ਸੀ। ਨਹੀਂ, ਦੇਖੀਏ, ਉਹ ਗੱਲ ਉਹਦਾ ਮੈਨੂੰ ਵੈਰੀਫਾਈ ਕਰਾਉਣੀ ਪੈਣੀ ਹੈ, ਬਟ then ਆਪਕੋ ਮੈਂ ਇੱਕ ਗੱਲ ਮੈਂ ਤੁਹਾਨੂੰ ਦੱਸਣਾ ਚਾਹਾਂਗੀ। ਇਹਨਾਂ ਦੀ ਆਪਸੀ ਪਹਿਲੇ ਵੀ ਝਗੜਾ ਹੋਇਆ ਸੀਗਾ। ਮੈਂ ਜਿਵੇਂ ਪਿਛਲੀ ਵਾਰ ਮੈਂ ਤੁਹਾਨੂੰ ਬਰੀਫ ਕੀਤਾ ਸੀਗਾ, ਇਹਨਾਂ ਦੀ ਐਫ ਆਈ ਆਰ ਵੀ ਹੋਈ ਸੀਗੀ ਫਰਵਰੀ ਦੇ ਮਹੀਨੇ ਦੇ ਵਿੱਚ ਔਰ ਇਹਨਾਂ ਦੀ ਪ੍ਰੀਵੈਂਟਿਵ ਐਕਸ਼ਨ ਵੀ ਲਏ ਗਏ ਸੀਗੇ। ਜਿਵੇਂ ਪਿੰਡ ਦੇ ਵਿੱਚ ਇਹਨਾਂ ਦੀ ਆਪਸੀ ਝਗੜਾ ਜੋ ਹੈਗਾ ਛੋਟੀ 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 ਚੀਜ਼ ਮਸਲੇ ਦੇ ਵਿੱਚ ਜੋ ਚੱਲਦੇ ਸੀਗੇ, ਉਹਦੇ ਕਰਕੇ ਹੀ ਇਹਨਾਂ ਨੂੰ ਆਲਰੇਡੀ ਪ੍ਰੀਵੈਂਟਿਵ ਦੇ ਉੱਤੇ ਜੋ ਹੈਗਾ ਪ੍ਰੀਵੈਂਟਿਵ ਡਿਟੈਂਸ਼ਨ ਦੇ ਅਸੀਂ ਕੀਤਾ ਸੀਗਾ ਕਾਰਵਾਈ। ਹਾਂਜੀ।